ਮਿੱਤਰੋ, ਸ਼ਹਿਰ ਕੋਟਕਪੂਰੇ ਦੇ ਵਿੱਚੋਂ ਫਿਰ ਲੈ ਕੇ ਆ ਗਿਆ ਤੋਕੜਾ ਗੱਬਣਾ ਦਾ ਖਜ਼ਾਨਾ ਬਾਈ ਸਰਬਜੀਤ ਬਾਈ ਸਰਬਜੀਤ ਦੇ ਹਾਤੇ ਤੋਂ, ਮਹਾਰਾਜਾ ਪੈਲਸ ਦੇ ਬਿਲਕੁਲ ਸਾਹਮਣੇ ਜਿਹੜੀ ਬਈ ਮੁੜਦੀ ਆ ਮੋਗਾ ਰੋਡ ਦੇ ਉੱਤੋਂ, ਉੱਥੇ ਬਾਈ ਦਾ ਡੈਰੀ। ਬਾਈ, ਪਹਿਲੇ ਨੰਬਰ ਤੇ ਝੋਟੀ ਤਾਜੀ ਸੂਈ ਹੋਈ ਹੈ ਬਾਈ?
ਤਾਜੀ ਤਾਜੀ।
ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹ ਬਾਰਾਂ ਤੇਰਾਂ ਦਿਨਾਂ ਦੀ ਹੋਊਗੀ।
ਕਿੰਨਾ ਦੁੱਧ ਆ ਬਾਈ?
ਇਹ ਥੱਲੇ ਦਸ ਕਿਲੋ, ਉਹਨਾਂ ਕੋਲੋਂ ਆਪਾਂ ਬਾਰਾਂ ਕਿਲੋ ਚੋਕੇ ਲਈ।
ਠੀਕ ਹੈ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਹਨਾ ਜੀ?
ਹਾਂਜੀ ਹਾਂਜੀ।
ਮਗਰ ਇਹਦੇ ਕੱਟੀ ਆ, ਹਨਾ ਜੀ?
ਕੱਟੀ, ਕੱਟੀ।
ਠੀਕ ਹੈ, ਦੋ ਨੰਬਰ ਤੇ ਝੋਟੀ ਹੈ, ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਤਿੰਨਾਂ ਦੀ।
ਠੀਕ ਹੈ, ਦੁੱਧ ਬਾਈ ਇਹਦੇ ਥੱਲੇ?
ਬਸ ਚਾਰ ਪੰਜ ਕਿਲੋ ਹੈ ਥੱਲੇ।
ਇਹ ਕਿੰਨੇ ਦੀ ਆਖਿਆ ਹੀ ਦੇ ਦੇਂਗੇ ਬਾਈ?
ਇਹ ਅੱਸੀ ਦੀ ਦੇਵਾਂਗੇ।
ਠੀਕ ਹੈ ਬਾਈ ਜੀ। ਤੇ ਆਹ ਤਿੰਨ ਨੰਬਰ ਤੇ ਜਿਹੜੀ ਮੈਂ, ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਛੀਆਂ ਤੋਂ ਬਾਹਰ ਆਈ।
ਛੀਆਂ ਤੋਂ ਬਾਹਰ ਆ। ਇਹਦੇ ਥੱਲੇ ਦੁੱਧ ਹੁਣ ਡੇਢ ਡੇਢ ਦੋ ਦੋ ਕਿਲੋ ਹੀ ਹੈ ਹਨਾ?
ਹਾਂ ਹਾਂ, ਇਹ ਥੱਲੇ ਦੋ ਡੇਢ ਦੋ।
ਠੀਕ ਹੈ, ਇਹ ਕਿੰਨੇ ਦੀ ਆਖਿਆ ਸੀਗਾ ਆਪਾਂ? ਅੱਸੀ ਹਜ਼ਾਰ ਦੀ।
ਇਹ- ਇਹ ਅੱਸੀ ਦੀ।
ਦੋ ਛੱਡਣਾ।
ਦੋ ਛੱਡ ਦਾਂਗੇ।
ਅਠੱਤਰ ਦੀ। ਤੇ ਚਾਰ ਨੰਬਰ ਤੇ ਜਿਹੜੀ ਝੋਟੀ ਹੈ ਬਾਈ?
ਇਹ ਵੀ ਤਿੰਨਾਂ ਮਹੀਨਿਆਂ ਦੀ ਗੱਭਣਾ ਹੈ।
ਚੈੱਕ ਪਾਸ ਆ ਜੀ?
ਚੈੱਕ ਪਾਸ।
ਇਹਦੇ ਥੱਲੇ ਦੁੱਧ ਕਿੰਨਾ ਹੋਣਾ?
ਇਹ ਥੱਲੇ ਪੰਜ ਛੇ ਕਿਲੋ।
ਇਹਦੇ ਵਿੱਚ ਪੰਜ ਛੇ ਕਿਲੋ। ਇਹ ਕਿੰਨੇ ਦੀ ਦੇ ਦਿਆਂਗੇ ਜੀ?
ਇਹ ਵੀ ਅੱਸੀ ਦੇ ਦਾਂਗੇ।
ਤੇ ਇਹਨੇ ਤਾਜੀ ਨੇ ਦੁੱਧ ਕਿੰਨਾ ਦੇਤਾ ਸੀ?
ਇਹਨੇ ਚੌਦਾਂ ਕਿਲੋ ਪਹਿਲਾਂ ਨੇ ਦਿੱਤਾ ਕੱਢਿਆ।
ਲੇਵਾ ਲੂਵਾ ਬੜਾ ਚੌੜਾ ਵਾ।
ਨਹੀਂ, ਨਹੀਂ।
ਧੰਨਵਾਦ।